ਬਾਈ ਸਤਿ ਸ੍ਰੀ ਅਕਾਲ। ਬਾਈ ਜੀ, 2011 ਟਰੈਕਟਰ ਸੀ, ਇਹਦਾ ਨਾ ਗੈਸਕਟ ਮੱਚ ਗਿਆ ਜੀ। ਪਹਿਲਾਂ ਵਾਲਾ ਗੈਸਕਟ ਆ ਸੀ, ਮੁੜ ਕੇ ਅਸੀਂ ਦੁਬਾਰੇ ਫੇਰ ਪਵਾ ਲਿਆ ਸੀ ਮਿਸਤਰੀ ਨੇ ਕਿਸੇ ਨੇ, ਤੇ ਉਹ ਫੇਰ ਮੱਚ ਗਿਆ ਦੂਜੇ ਤੀਜੇ ਦਿਨ। ਹੁਣ ਅਸੀਂ ਦੁਬਾਰੇ ਗੈਸਕਟ ਲਿਆਂਦੇ ਦੋ ਨਵੇਂ, ਹੁਣ ਅਸੀਂ ਦੁਬਾਰੇ ਪਾਉਣੇ ਆ, ਠੀਕ ਹੈ ਨਾ। ਪਹਿਲਾਂ ਇਹਨਾਂ ਮਿਸਤਰੀ ਪਵਾਏ ਸੀ ਕਿਸੇ ਤੋਂ, ਉਹ ਸਹੀ ਨਹੀਂ ਚੱਲੇ। ਤੇ ਇਹਦਾ ਗੈਸਕਟ ਦਾ ਫਰਕ ਹੁੰਦਾ, ਇਹਦਾ ਹੋਲ ਖੁੱਲ੍ਹਾ ਸੀ, ਇਹਦਾ ਜਿਹੜਾ ਆਹ ਸਾਈਜ਼ ਆ ਇਹਦਾ ਖੁੱਲ੍ਹਾ ਸੀ, ਪੁਰਾਣਾ ਸੀ ਇਹਦਾ। ਇਹ ਜਿਹੜਾ ਨਵਾਂ ਪਾਇਆ ਸੀ ਇਹ ਭੀੜੇ ਵਾਲਾ ਪਾਇਆ ਸੀ। ਇਹਦਾ ਕਰਕੇ ਹੁਣ ਅਸੀਂ ਦੁਬਾਰੇ ਵੱਡੇ ਹੋਲ ਵਾਲੇ ਲਿਆਂਦੇ। ਗੈਸਕਟ ਸਹੀ ਧਰੋ ਜੀ, ਚਾਰੇ ਪਾਸੇ ਇੱਕੋ ਜਿਹਾ ਹੋਵੇ, ਸਾਈਜ਼ ਸਾਰਾ ਦੇਖ ਕੇ ਇੱਕੋ ਜਿਹਾ ਸਾਈਜ਼ ਕਰਕੇ ਸਹੀ ਧਰੋ ਜੀ ਇਹਦਾ ਬਸ। ਗੈਸਕਟ ਵੀਰ ਜੀ ਸਮਾਰ ਕੇ ਖੁਰਚ ਲਓ, ਤਾਂ ਕਿ ਜੇ ਮਾੜਾ ਜਿਹਾ ਵੀ ਰਹਿ ਗਿਆ ਗੈਸਕਟ ਤਾਂ ਇਹਨੇ ਸਹੀ ਨਹੀਂ ਹੋਣਾ, ਠੀਕ ਹੈ ਜੀ। ਇੱਧਰਲਾ ਸਾਈਡ ਵੀ ਖੁਰਚ ਲਓ ਤੇ ਇੱਧਰਲੀ ਸਾਈਡ ਵੀ ਖੁਰਚੋ ਜੀ ਸਮਾਰ ਕੇ। ਗੈਸਕਟ ਦਾ ਫਿਰ ਸਮਾਰ ਕੇ ਇਹਨੂੰ ਸੈੱਟ ਕਰ ਲਓ, ਸਮਾਰ ਕੇ ਖੁਰਚ ਲਓ। ਆਹ ਇੱਧਰਲਾ ਦੂਜਾ ਜਿਹਾ ਇਹ ਆਪਣਾ ਹੈੱਡ ਆ ਜੀ, ਇਹ ਸਮਾਰ ਕੇ ਖੁਰਚ।
ਇਹ ਜਾਣਾ ਘਰ ਨੂੰ?
ਉਹ ਕਹਿੰਦਾ ਘਰ ਨੂੰ ਜਾਣਾ, ਮੈਂ ਉੱਧਰ ਹੀ ਜਾ ਵੜੋ, ਉਹ ਬਿਲਡ ਕਰ ਦਿੰਦਾ ਕਹਿੰਦਾ। ਮੈਂ ਨਾਲ ਹੀ ਲੈ ਜਾ ਜਵਾਕ ਜੀ ਨੂੰ, ਫੜ ਲਊ। ਆ ਟੂਬ ਜੀ ਤੇ ਚੜਾ ਦੇਣੀ ਸੀ ਉਹਦੇ ਤੇ।
ਬਸ।
ਹੈਂ?
ਰੈਂਚ ਨਾਲ ਕਰਾਂਗਾ। ਚੂੜੀ ਚੈੱਕ ਕਰ।
ਧਿਆਨ ਨਾਲ ਦੇਖ ਲਓ, ਇਹ ਵੱਡੀਆਂ ਛੋਟੀਆਂ ਫਰਕ ਹੁੰਦਾ, ਫਿਰ ਟੈਪਟਾਂ ਆਵਾਜ਼ ਕਰਨ ਲੱਗ ਜਾਂਦੀਆਂ। ਧਿਆਨ ਨਾਲ ਦੇਖੋ ਜੀ, ਵੱਡੇ ਛੋਟੇ ਦਾ ਫਰਕ ਹੁੰਦਾ ਇਹਨਾਂ ਦਾ।
ਖੜਿਆ ਤਾਂ ਪਿਆ ਇਹ।
ਆਹ ਦੋ ਵੱਡੀਆਂ ਨਿਕਲ ਗਈਆਂ ਤੇ ਦੋ ਛੋਟੀਆਂ। ਛੋਟੀਆਂ ਪਾਉਣੀਆਂ ਜਿਹੜੀਆਂ ਇਹ ਵੱਡੇ ਵਾਲੇ ਪਾਸੇ, ਤੇ ਜਿਹੜੀਆਂ ਛੋਟੀਆਂ ਪਾਉਣੀਆਂ ਉਹ ਇੱਧਰਲੀ ਸਾਈਡ। ਇਹ ਗੱਲ ਆ।
ਨਾ ਨਾ, ਨਵਾਂ ਹੁੰਦਾ ਨਾ।
ਬਾਈ ਜੀ, ਇਹ ਖੋਲ੍ਹਿਆ ਮਿਸਤਰੀ ਨੇ ਹੋਰ ਸੀ ਕਿਸੇ ਨੇ ਤੇ ਆਪਾਂ ਫਿੱਟ ਹੀ ਕੀਤਾ। ਪਹਿਲੀ ਵਾਰ ਖੋਲ੍ਹਿਆ ਸੀ ਤੇ ਪਹਿਲਾਂ ਆਪਾਂ ਇੰਟਰ ਦੀ ਵੀਡੀਓ ਪਾਈ ਸੀ, ਇੰਟਰ ਕੀਤਾ ਸੀ। ਜਿਹੜੀ ਮਰਜ਼ੀ ਚੀਜ਼ ਹੋਵੇ, ਆਪਾਂ ਖੋਲ੍ਹ ਕੇ ਠੀਕ ਕਰ ਦਿੰਦੇ ਹਾਂ। ਧੰਨਵਾਦ ਜੀ।